ਜੂਏ ਦੇ ਵਿੱਚ ਰਾਜ ਭਾਗ ਹਾਰ ਗਏ, ਚਾਰੇ ਪੰਜੇ ਭਰਾ ਹਾਰ ਗਏ। ਦ੍ਰੋਪਦੀ ਵੀ ਉਹਨੇ ਆਪਣੇ ਦਾਅ ਤੇ ਲਾ ਦਿੱਤੀ, ਅਸਤਰ ਸ਼ਸਤਰ ਲਾ ਦਿੱਤੇ ਦਾਅ ਤੇ ਉੱਤੇ। 12 ਸਾਲ ਦਾ ਬਨਵਾਸ, 13ਵਾਂ ਅਗਿਆਤਵਾਸ। 13ਵੇਂ ਸਾਲ 'ਚ ਜੇ ਪਤਾ ਲੱਗ ਗਿਆ ਪਾਂਡਵ ਕਿੱਥੇ ਰਹਿੰਦੇ ਨੇ, ਫੇਰ 12 ਸਾਲ। ਇੱਕ ਗੱਲ ਕਰਕੇ 12 ਸਾਲ ਚੱਕਰਵਰਤੀ ਰਾਜੇ ਨੂੰ ਜੰਗਲਾਂ 'ਚ ਰਹਿਣਾ ਪਿਆ। ਤੇ 13ਵਾਂ ਅਗਿਆਤਵਾਸ, ਬਰਾਟ ਰਾਜੇ ਦੇ ਨੌਕਰ ਬਣ ਕੇ ਭਾਂਡੇ ਮਾਂਜਦੇ ਆ। ਗੁਰੂ ਮਹਾਰਾਜ ਕਹਿੰਦੇ ਨੇ, ਰੋਵੈ ਪਾਂਡਵ ਭਏ ਮਜੂਰ, ਜਿਨ ਕੇ ਸੁਆਮੀ ਰਹਿਤ ਹਜੂਰ। ਭਾਂਡੇ ਮਾਂਜਦੇ ਚੱਕਰਵਰਤੀ ਰਾਜੇ। ਭੀਮਸੈਨ ਰਸੋਈਆ ਸੀ, ਯੁਧਿਸ਼ਠਰ ਉਹਦਾ ਵਜ਼ੀਰ ਬਣ ਗਿਆ, ਅਰਜਨ ਨਿਰਤਕਾਰੀ ਨਾਚ ਸਿਖਾਉਂਦਾ ਹੈ, ਨਕੁਲ ਸਹਿਦੇਵ ਡੰਗਰ ਚਾਰਦੇ ਆ, ਘੋੜੇ ਚਾਰਦੇ ਆ। ਉਹ ਚੱਕਰਵਰਤੀ ਰਾਜੇ ਦੀ ਰਾਣੀ ਰਾਣੀਆਂ ਦੇ ਕੇਸ ਵਾਹੁੰਦੀ ਹੈ, ਮੇਢੀਆਂ ਕਰਦੀ ਹੈ। ਜਦੋਂ ਕਿਤੇ ਲੁੱਕ ਕੇ ਇਕੱਠੇ ਹੁੰਦੇ ਸੀ ਨਾ ਰਾਤ ਨੂੰ, ਭੁੱਬਾਂ ਮਾਰ ਮਾਰ ਕੇ ਰੋਂਦੇ ਹੁੰਦੇ ਸੀ, ਕਿੱਥੇ ਅਸੀਂ ਚੱਕਰਵਰਤੀ ਰਾਜੇ ਭਾਰਤ ਦੇਸ਼ ਦੇ, ਕਿਤੇ ਨੌਕਰ ਬਣ ਕੇ ਭਾਂਡੇ ਮਾਂਜ ਰਹੇ। ਦੇਖੋ ਬਚਨ ਕੀਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਰੋਵੈ ਪਾਂਡਵ ਭਏ ਮਜੂਰ, ਜਦੋਂ ਨੌਕਰ ਬਣੇ ਸੀ, ਜਿਨ ਕੇ ਸੁਆਮੀ ਕ੍ਰਿਸ਼ਨ ਭਗਵਾਨ ਜੀ ਰਹਿਤ ਹਜੂਰ। ਇੱਕ ਗੱਲ ਬੋਲੀ ਸੀ, ਸਾਰੀ ਜ਼ਿੰਦਗੀ ਬੇਰਸ ਹੋ ਗਈ ਸਾਧ ਸੰਗਤ ਜੀ। ਤੇ ਗੱਲ ਪਾਂਡਵਾਂ ਦੀ ਨਹੀਂ ਹੈ, ਆਪਣੇ ਘਰਾਂ 'ਚ ਬੜੇ ਬੜਿਆਂ ਦਾ ਜੀਵਨ ਬੇਰਸ ਹੋ ਗਿਆ। ਇੱਕ ਗੱਲ ਇਸ਼ੂ ਬਣ ਗਈ ਬਸ। ਜਿਵੇਂ ਭੱਥੇ 'ਚੋਂ ਕਮਾਨ ਦੇ ਵਿੱਚੋਂ ਤੀਰ ਨਿਕਲ ਗਿਆ ਨਾ, ਮੁੜ ਕੇ ਨਹੀਂ ਆਉਂਦਾ। ਪੁਲ ਦੇ ਥੱਲੇ ਪਾਣੀ ਲੰਘਿਆ ਤਾਂ ਹੋ ਸਕਦਾ ਕੋਈ ਲਿਆ ਕੇ ਫੇਰ ਡੋਲ੍ਹ ਦੇਵੇ, ਪਰ ਤੇਰੀ ਜ਼ਬਾਨ ਚੋਂ ਬੋਲਿਆ ਬਚਨ ਮੁੜ ਕੇ ਪਿਛਾਂ ਨੂੰ ਨਹੀਂ ਆਉਣਾ। ਬੋਲਣਾ ਤਾਂ ਹੈ, ਪਰ ਉਹ ਗੱਲ ਬੋਲ ਕੇ ਤੇਰੀ ਗੱਲ ਪ੍ਰਵਾਨ ਹੋ ਜਾਏ, ਤੈਨੂੰ ਇੱਜ਼ਤ ਮਿਲੇ। ਜਿਤ ਬੋਲਿਆ ਪਤ ਪਾਈਐ, ਸੋ ਬੋਲਿਆ ਪ੍ਰਵਾਨ। ਫਿੱਕਾ ਬੋਲ ਬਗੁਚਣਾ, ਸੁਣ ਮੂਰਖ ਮਨ ਅਜਾਨ। ਮਹਾਰਾਜ ਕਹਿੰਦੇ ਜੇ ਫਿੱਕਾ ਬੋਲ ਆਪਣੀ ਜ਼ਬਾਨ ਤੋਂ ਬੋਲੇਗਾ, ਤੇਰਾ ਤਨ ਮਨ ਤਾਂ ਫਿੱਕਾ ਹੋਏਗਾ ਹੀ, ਅਗਲੇ ਦੇ ਮਨ ਨੂੰ ਵੀ ਦੁਖੀ ਕਰ ਦੇਗਾ। ਸਾਹਿਬ ਸੱਚੇ ਪਾਤਸ਼ਾਹ ਬਚਨ ਕਰਦੇ ਆ ਬਾਣੀ 'ਚ।
ਫਿੱਕਾ ਬੋਲ ਨਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂ। ਫਿੱਕਾ ਬੋਲ ਨਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਫਿੱਕਾ ਬੋਲ ਨਾ ਜ਼ਬਾਨ ਵਿੱਚੋਂ ਬੋਲੀਏ, ਜ਼ਬਾਨੋਂ ਕਦੇ ਤਨ ਮਨ ਫਿੱਕਾ ਹੋ ਜੂਗਾ। ਫਿੱਕਾ ਬੋਲ ਨਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਹਾਂ ਬਈ ਤਨ ਮਨ, ਤਨ ਮਨ ਜੀ ਫਿੱਕਾ ਹੋ ਜੂਗਾ, ਤਨ ਮਨ ਜੀ ਫਿੱਕਾ ਹੋ ਜੂਗਾ। ਬੋਲਿਆ ਕਰੋ। ਫਿੱਕਾ ਬੋਲ ਨਾ ਜ਼ਬਾਨ ਵਿੱਚੋਂ, ਜ਼ਬਾਨੋਂ ਕਦੇ ਬੋਲੀਏ ਜੀ, ਤਨ ਮਨ ਫਿੱਕਾ। ਫਿੱਕਾ ਬੋਲ ਨਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ।
ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ। ਮਹਾਰਾਜ ਕਹਿੰਦੇ ਜੇ ਤੇਰੇ ਅੰਦਰ ਰੱਬ ਨੂੰ ਪਾਉਣ ਦੀ ਇੱਛਾ ਹੈ, ਫਿਰ ਮਾੜਾ ਬੋਲ ਕੇ ਕਿਸੇ ਦਾ ਹਿਰਦਾ ਨਾ ਦੁਖੀ ਕਰਿਆ ਕਰ। ਜੇ ਤੂੰ ਪ੍ਰਿਆ ਦੀ ਸਿੱਕ, ਜੇ ਤੇਰੇ ਅੰਦਰ ਰੱਬ ਨੂੰ ਪਾਉਣ ਦੀ ਤੜਫ ਹੈ, ਹਿਆਉ ਨਾ ਠਾਹੇ ਕਹੀ ਦਾ, ਫਿਰ ਕਿਸੇ ਦਾ ਹਿਰਦਾ ਨਾ ਢਾਇਆ ਕਰ, ਕਿਸੇ ਦੇ ਹਿਰਦੇ ਨੂੰ ਦੁਖੀ ਨਾ ਕਰਿਆ ਕਰ। ਸਭਨਾ ਮਨ ਮਾਨਕ ਠਾਹਨ ਮੂਲ ਮਚੰਗਵਾ। ਸਭ ਦੇ ਹਿਰਦੇ ਵਿੱਚ ਪਰਮਾਤਮਾ ਦਾ ਵਾਸਾ ਹੈ। ਘਟ ਘਟ ਮੈਂ ਹਰਜੂ ਬਸੈ। ਘਟ ਹਿਰਦੇ ਨੂੰ ਹੀ ਕਹਿੰਦੇ ਨੇ, ਸਭ ਦੇ ਹੀ ਹੈ। ਉਹ ਲਹਿਦਾ ਗੱਲ ਹੈ ਕਿ ਆਪਾਂ ਉਹਦੀ ਪ੍ਰਾਪਤੀ ਨਹੀਂ ਕੀਤੀ। ਜਿਵੇਂ ਹਰ ਧਰਤੀ ਦੇ ਵਿੱਚ ਪਾਣੀ ਹੈ, ਜਿੱਥੇ ਟਿਊਬਵੈੱਲ ਲਾਉਂਗੇ ਉੱਥੋਂ ਨਿਕਲ ਆਏਗਾ। ਹਰ ਦੁੱਧ ਦੇ ਵਿੱਚ ਘਿਓ ਹੈ, ਮੱਖਣ ਹੈ, ਪਰ ਜਦੋਂ ਸਾਧਨ ਕਰੋਗੇ ਨਿਕਲ ਆਏਗਾ। ਹੈ ਤਾਂ ਵਿੱਚ ਹੀ ਹੈ, ਪਰ ਅੱਜ ਕੱਲ੍ਹ ਕਹਿੰਦੇ ਨੇ ਦਿਖਾਓ, ਜੇ ਹੈਗਾ ਤਾਂ ਦਿਖਾਓ। ਦਿਸਦਾ ਤਾਂ ਹੈ ਉਹ, ਪਰ ਜੇ ਅੱਖਾਂ ਤੇ ਮੋਤੀ ਆਇਆ ਹੋਵੇ ਫਿਰ ਤਾਂ ਨਹੀਂ ਦਿਸਦਾ ਹੁੰਦਾ ਨਾ। ਉਹ ਅਗਿਆਨ ਦਾ ਮੋਤੀਆ ਗੁਰੂ ਤੋਂ ਸੁਰਮਾ ਲੈਣਾ ਪੈਣਾ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ। ਪਰ ਹੁਣ ਮੋਤੀਆ ਤਾਂ ਲਾਹੁਣਾ ਪੈਣਾ ਨਾ, ਡਾਕਟਰ ਕਿਸੇ ਕੋਲ ਜਾਣਾ ਪੈਣਾ, ਤੇ ਗੁਰੂ ਫਿਰ ਗਿਆਨ ਦਾ ਸੁਰਮਾ ਪਾਏਗਾ ਤੇਰੇ ਅੰਦਰ। ਅੱਜ ਕੱਲ੍ਹ ਤਾਂ ਫਿਰ ਆਪਰੇਸ਼ਨ ਕਰਕੇ ਲਾਹ ਦਿੰਦੇ ਆ ਨਾ ਮੋਤੀਆ। ਉਹ ਹੈ ਤਾਂ ਸਭ ਥਾਂ ਤੇ ਹੀ ਹੈ। ਮਹਾਰਾਜ ਕਹਿੰਦੇ ਆਹ ਡੇਲੇ ਰੱਬ ਨੂੰ ਨਹੀਂ ਦੇਖ ਸਕਦੇ। ਆਹ ਜਿਹੜੀਆਂ ਦੋ ਅੱਖਾਂ ਨੇ ਨਾ ਆਪਣੀਆਂ, ਇਹ ਦੋ ਤਾਂ ਲਾਈਆਂ ਨੇ, ਦੋ ਦੇਖਦੀਆਂ ਨੇ। ਜੇਕਰ ਦੂਜਾ ਦੇਖਦੇ ਜਨ ਨਾਨਕ ਕੱਢ ਦਿਚੰਨ। ਇਹ ਆਪਣਾ ਹੈ, ਬਗਾਨਾ ਹੈ, ਚੰਗਾ ਹੈ, ਮਾੜਾ ਹੈ, ਊਚ ਹੈ, ਨੀਚ ਹੈ, ਪਾਪੀ ਹੈ, ਪੁੰਨੀ ਹੈ, ਦੋ ਦੇਖਦੀਆਂ। ਜਦੋਂ ਇਹ ਸ਼ਬਦ ਦੀ ਕਮਾਈ ਕਰਦਿਆਂ ਕਰਦਿਆਂ ਇਹਦੇ ਗਿਆਨ ਅਕਸ਼ੂ ਖੁੱਲ੍ਹਦੇ ਹੈ। ਲੋਇਨ ਲੋਈ ਡਿਠ, ਪਿਆਸ ਨਾ ਬੁੱਝੈ ਮੂੰਹ ਘਣੀ, ਨਾਨਕ ਸੇ ਅੱਖੜੀਆਂ ਬਿਅੰਨ, ਜਿਨ੍ਹਾਂ ਡਿਸੰਦੋ ਮਾਂ ਪਿਰੀ। ਉਹ ਤਾਂ ਬਈ।